ਪਰ ਇੱਕ ਵੀ ਅਫਸਰ ਕੋਈ ਵੀ ਕੰਮ ਐਮਸੀਆਂ ਦਾ ਨਹੀਂ ਕਰ ਰਿਹਾ ਜੋ ਸ਼ਹਿਰ ਵਾਸੀਆਂ ਨੂੰ ਚਾਹੀਦਾ ਹੈ। ਕੇਵਲ ਤੇ ਕੇਵਲ ਆਪਣੀ ਮਨਮਰਜ਼ੀ ਕਰਦੇ, 3-3 ਮਹੀਨੇ ਬਾਅਦ ਮੀਟਿੰਗਾਂ ਰੱਖਦੇ, ਜਿਹਦੇ ਨਾਲ ਸ਼ਹਿਰ ਦਾ ਨੁਕਸਾਨ ਹੋ ਰਿਹਾ। ਤੇ ਜਿਹੜੀ ਰਾਜਨੀਤਿਕ ਸੱਤਾਧਾਰੀ ਧਿਰ ਹੈ, ਉਹ ਨਗਰ ਕੌਂਸਲ nangal ਦੇ ਵਿੱਚ ਬੇਲੋੜੀ ਦਖਲਅੰਦਾਜ਼ੀ ਕਰ ਰਹੀ। ਜਿਹੜੇ ਅਫਸਰ ਹੈ, ਉਹ ਧੱਕੇ ਨਾਲ ਆਪਣੀ ਮਨਮਰਜ਼ੀ ਕਰਕੇ ਸ਼ਹਿਰ ਨੂੰ ਲੁੱਟ ਰਹੇ। ਕਿਸ ਤਰ੍ਹਾਂ ਆਊਟਸੋਰਸਿੰਗ ਦੇ ਬੰਦੇ ਰੱਖ ਕੇ ਆਪਣੇ ਘਰਾਂ 'ਚ ਕੰਮਾਂ ਤੇ ਲਾਏ ਜਾ ਰਹੇ, ਕਿਸ ਤਰ੍ਹਾਂ ਸ਼ਹਿਰ ਦੀ ਸਫਾਈ ਨੂੰ ਰੋਕਿਆ ਜਾ ਰਿਹਾ, ਇਹ ਸਾਰਾ ਦਾ ਸਾਰੇ ਲਈ ਅਧਿਕਾਰੀ ਜ਼ਿੰਮੇਵਾਰ ਹੈ।
ਵੀ ਕਿਤੇ ਥੋੜ੍ਹੀ ਜਿਹੀ ਅਫਸਰ ਵੀ ਜਿਹੜਾ ਹੈਗਾ ਗਲਤ ਕਰ ਗਏ। ਗਲਤ ਇਹ ਕਰ ਗਏ ਵੀ ਜਿਹੜਾ ਹੈਗਾ ਜਿਸ ਤਰ੍ਹਾਂ ਹੁਣ ਕੋਈ ਸਮੋਕ ਟਾਵਰ ਦਾ ਮੰਤਰੀ ਸਾਹਿਬ ਨੇ ਉਦਘਾਟਨ ਕਰਨਾ ਸੀਗਾ। ਦੇਖੋ, ਸਮੋਕ ਟਾਵਰ ਦਾ ਅਗਰ ਉਦਘਾਟਨ ਕਰਨਾ ਸੀਗਾ, ਈਓ ਸਾਹਿਬ ਦਾ ਤੇ ਸੁਪਰਡੈਂਟ ਸਾਹਿਬ ਹੈ, ਜਿਹੜੇ ਸਾਡੇ ਹੋਰ ਅਫਸਰ ਸਾਹਿਬਾਨ ਹੈ, ਉਹਨਾਂ ਦਾ ਇਹ ਫਰਜ਼ ਬਣਦਾ ਵੀ ਜਿਹੜਾ ਹੈਗਾ ਸਾਰਿਆਂ ਨੂੰ ਲੈਟਰ ਪਾ ਕੇ ਬੁਲਾਇਆ ਜਾਵੇ। ਉਹਨਾਂ ਦਾ ਇੰਨਾ ਰੋਸ ਸੀਗਾ, ਉਹ ਠੀਕ ਸੀਗਾ ਆਪਣਾ ਉਹਨਾਂ ਦਾ ਰੋਸ।
ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime। ਨਗਰ ਕੌਂਸਲ nangal ਦੀ ਮਹੀਨੇਵਾਰ ਮੀਟਿੰਗ ਨੂੰ ਵਿਚਾਲੇ ਹੀ ਛੱਡਦਿਆਂ ਹੋਏ ਕਾਂਗਰਸੀ ਕੌਂਸਲਰ ਅਤੇ ਬੁਲਾਰੇ ਐਡਵੋਕੇਟ ਪਰਮਜੀਤ ਸਿੰਘ ਪੰਮਾ ਨੇ ਅੱਜ ਨਗਰ ਕੌਂਸਲ nangal ਦੇ ਅਧਿਕਾਰੀਆਂ ਤੇ ਇਲਾਕੇ ਦੇ ਵਿਕਾਸ ਕਾਰਜਾਂ ਦੇ ਵਿੱਚ ਰੋੜੇ ਅਟਕਾਉਣ ਦੇ ਕਥਿਤ ਤੌਰ ਤੇ ਗੰਭੀਰ ਦੋਸ਼ ਲਗਾਏ ਹਨ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਐਡਵੋਕੇਟ ਪਰਮਜੀਤ ਸਿੰਘ ਪੰਮਾ ਨੇ ਕਿਹਾ ਕਿ ਸ਼ਹਿਰ ਦੇ ਲੋਕ ਵੱਖ-ਵੱਖ ਸਮੱਸਿਆ ਤੋਂ ਪ੍ਰਭਾਵਿਤ ਹਨ। ਉਹਨਾਂ ਨੇ ਕਿਹਾ ਕਿ ਸਮੂਹ ਕੌਂਸਲਰ ਲੋਕਾਂ ਦੇ ਮਸਲਿਆਂ ਨੂੰ ਟੇਬਲ ਤੇ ਲੈ ਕੇ ਆਉਂਦੇ ਹਨ, ਪਰ ਸੱਤਾਧਾਰੀ ਪਾਰਟੀ ਦੇ ਇਸ਼ਾਰੇ ਤੇ ਕੁਝ ਅਧਿਕਾਰੀ ਮਨਮਰਜ਼ੀ ਕਰਕੇ ਇਹਨਾਂ ਵਿਕਾਸ ਕੰਮਾਂ ਦੇ ਵਿੱਚ ਅੜਿੱਕੇ ਪਾ ਰਹੇ ਹਨ। ਉਹਨਾਂ ਨੇ ਕਿਹਾ ਕਿ ਸੱਤਾਧਾਰੀ ਪਾਰਟੀ ਦੇ ਕੁਝ ਆਗੂ ਨਗਰ ਕੌਂਸਲ nangal ਦੇ ਕੰਮਾਂ ਦੇ ਵਿੱਚ ਬੇਲੋੜੀ ਦਖਲਅੰਦਾਜ਼ੀ ਕਰ ਰਹੇ ਹਨ। ਉਹਨਾਂ ਨੇ ਕਿਹਾ ਕਿ ਸ਼ਹਿਰ ਦੀ ਸਫਾਈ ਵਿਵਸਥਾ, ਗਲੀਆਂ ਨਾਲੀਆਂ, ਰਸਤਿਆਂ ਦਾ ਬੁਰਾ ਹਾਲ, ਜਿਸ ਦੇ ਲਈ ਕੌਂਸਲਰ ਨਹੀਂ ਬਲਕਿ ਅਧਿਕਾਰੀ ਜ਼ਿੰਮੇਵਾਰ ਹਨ। ਇਸ ਮੌਕੇ ਤੇ ਉਹਨਾਂ ਨੇ ਇਲਾਕੇ ਦੇ ਕੁਝ ਆਪ ਆਗੂਆਂ ਉੱਤੇ ਕਥਿਤ ਤੌਰ ਤੇ ਗੰਭੀਰ ਦੋਸ਼ ਲਗਾਉਂਦੇ ਹੋਏ ਕਿਹਾ ਕਿ ਇਹਨਾਂ ਆਗੂਆਂ ਵੱਲੋਂ ਨਗਰ ਕੌਂਸਲ ਨੂੰ ਦੋਹਾਂ ਹੱਥਾਂ ਨਾਲ ਲੁੱਟਿਆ ਜਾ ਰਿਹਾ ਹੈ। ਪੰਮਾ ਨੇ ਕਿਹਾ ਕਿ ਨਗਰ ਕੌਂਸਲ nangal ਦੇ ਸਫਾਈ ਕਾਮਿਆਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਸ਼ਹਿਰ ਦੇ ਲੋਕਾਂ ਦੀਆਂ ਜ਼ਰੂਰਤਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਉਹਨਾਂ ਨੇ ਕਿਹਾ ਕਿ ਸ਼ਹਿਰ ਦੀ ਦੁਰਦਸ਼ਾ ਲਈ ਸਿਰਫ ਤੇ ਸਿਰਫ ਨਗਰ ਕੌਂਸਲ nangal ਦੇ ਅਧਿਕਾਰੀ ਜ਼ਿੰਮੇਵਾਰ ਹਨ। ਦੂਜੇ ਪਾਸੇ ਜਦੋਂ ਇਸ ਸਬੰਧ ਦੇ ਵਿੱਚ ਨਗਰ ਕੌਂਸਲ nangal ਦੇ ਕਾਰਜ ਅਧਿਕਾਰੀ ਅਸ਼ੋਕ ਪਥਰੀਆ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਸਾਰੇ ਆਰੋਪਾਂ ਨੂੰ ਸਿਰੇ ਤੋਂ ਨਕਾਰ ਦਿੱਤਾ। ਉਹਨਾਂ ਨੇ ਕਿਹਾ ਕਿ ਅਸੀਂ ਤਾਂ ਕੌਂਸਲ ਵੱਲੋਂ ਪਾਸ ਕੀਤੇ ਗਏ ਮਤਿਆਂ ਵਾਲੇ ਹੀ ਕੰਮ ਕਰ ਸਕਦੇ ਹਾਂ, ਉਸ ਤੋਂ ਬਾਹਰ ਨਹੀਂ ਜਾ ਸਕਦੇ। ਉਹਨਾਂ ਨੇ ਕਿਹਾ ਕਿ ਕੋਈ ਵੀ ਅਜਿਹਾ ਕੰਮ ਦੱਸਿਆ ਜਾਵੇ ਜੋ ਕੌਂਸਲ ਤੋਂ ਬਾਹਰ ਕੀਤਾ ਹੋਵੇ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਕਿਸੇ ਵੀ ਐਮਸੀ ਦਾ ਦਖਲਅੰਦਾਜ਼ੀ, ਜੋ ਜੋ ਲੋਕ ਸਾਨੂੰ ਕਹਿੰਦੇ ਆ ਸ਼ਹਿਰ ਦੇ, ਅਸੀਂ ਸ਼ਹਿਰ ਵਾਸੀਆਂ ਦੇ ਮੁੱਦਿਆਂ ਨੂੰ ਟੇਬਲ ਤੇ ਠਾਲੇ, ਪਰ ਇੱਕ ਵੀ ਅਫਸਰ ਕੋਈ ਵੀ ਕੰਮ ਐਮਸੀਏ ਦਾ ਨਹੀਂ ਕਰ ਰਿਹਾ ਜੋ ਸ਼ਹਿਰ ਵਾਸੀਆਂ ਨੂੰ ਚਾਹੀਦਾ ਹੈ। ਕੇਵਲ ਤੇ ਕੇਵਲ ਆਪਣੀ ਮਨਮਰਜ਼ੀ ਕਰਦੇ, ਤਿੰਨ ਤਿੰਨ ਮਹੀਨੇ ਬਾਅਦ ਮੀਟਿੰਗਾਂ ਰੱਖਦੇ, ਜਿਹਦੇ ਨਾਲ ਸ਼ਹਿਰ ਦਾ ਨੁਕਸਾਨ ਹੋ ਰਿਹਾ। ਸ਼ਹਿਰ ਦੇ ਲੋਕ ਗਾਲਾਂ ਸਾਨੂੰ ਕੱਢਦੇ, ਪਰ ਮੈਂ ਪਬਲਿਕ ਨੂੰ ਦੱਸਣਾ ਚਾਹੁੰਦਾ, ਇਹਦੇ ਲਈ ਸਾਰੇ ਅਧਿਕਾਰੀ ਜ਼ਿੰਮੇਵਾਰ ਹੈ ਤੇ ਜਿਹੜੀ ਰਾਜਨੀਤਿਕ ਸੱਤਾਧਾਰੀ ਧਿਰ ਹੈ, ਉਹ ਨਗਰ ਕੌਂਸਲ nangal ਦੇ ਵਿੱਚ ਬੇਲੋੜੀ ਦਖਲਅੰਦਾਜ਼ੀ ਕਰ ਰਹੀ। ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਕਰਦਾ ਕਿ ਸਾਡੇ ਤੇ ਵਿਸ਼ਵਾਸ ਕਰੋ, ਇਹ ਜਿਹੜੇ ਲੋਕ ਹੈ, ਜਿਹੜੇ ਅਫਸਰ ਹੈ, ਉਹ ਧੱਕੇ ਨਾਲ ਆਪਣੀ ਮਨਮਰਜ਼ੀ ਕਰਕੇ ਸ਼ਹਿਰ ਨੂੰ ਲੁੱਟ ਰਹੇ, ਸ਼ਹਿਰ ਦੇ ਲੋਕਾਂ ਦੇ ਕੰਮਾਂ 'ਚ ਰੋੜਾ ਬਣ ਰਹੇ, ਸ਼ਹਿਰ ਦੀ ਸਫਾਈ ਹੋਣ ਨਹੀਂ ਦੇ ਰਹੇ, ਕੇਵਲ ਤੇ ਕੇਵਲ ਆਪਣੇ ਹੱਕਾਂ ਨੂੰ ਖੁਸ਼ ਕਰਨ ਲਈ ਲੜ ਰਹੇ। ਮੈਂ ਇੱਕ ਹੋਰ ਬੇਨਤੀ ਕਰਦਾ ਵੀ ਭਰਾਓ, ਆਓ ਇਕੱਠੇ ਹੋਈਏ ਇਹਨਾਂ ਅਧਿਕਾਰੀਆਂ ਦੇ ਖਿਲਾਫ, ਇਹਨਾਂ ਅਧਿਕਾਰੀਆਂ ਨੂੰ ਸਬਕ ਸਿਖਾਈਏ ਕਿ ਕਿਸ ਤਰ੍ਹਾਂ ਸ਼ਹਿਰ ਵਾਸੀਆਂ ਦਾ ਪੈਸਾ ਲੁੱਟਿਆ ਜਾ ਰਿਹਾ, ਕਿਸ ਤਰ੍ਹਾਂ ਡੀਜ਼ਲ ਪੈਟਰੋਲ ਦੇ ਵਿੱਚ ਪੈਸਾ ਲੁੱਟਿਆ ਜਾ ਰਿਹਾ, ਕਿਸ ਤਰ੍ਹਾਂ ਆਊਟਸੋਰਸਿੰਗ ਦੇ ਬੰਦੇ ਰੱਖ ਕੇ ਆਪਣੇ ਘਰਾਂ 'ਚ ਕੰਮਾਂ ਤੇ ਲਾਏ ਜਾ ਰਹੇ, ਕਿਸ ਤਰ੍ਹਾਂ ਸ਼ਹਿਰ ਦੀ ਸਫਾਈ ਨੂੰ ਰੋਕਿਆ ਜਾ ਰਿਹਾ। ਇਹ ਸਾਰਾ ਦਾ ਸਾਰੇ ਲਈ ਅਧਿਕਾਰੀ ਜ਼ਿੰਮੇਵਾਰ ਹੈ ਤੇ ਚੇਤਾਵਨੀ ਦਿੰਦਾ ਇਹਨਾਂ ਨੂੰ ਕਿ ਆਉਣ ਵਾਲੇ ਸਮੇਂ 'ਚ ਤੁਹਾਡੇ ਅਸੀਂ ਨੰਗੇ ਕਰ ਦਾਂਗੇ ਤੁਹਾਨੂੰ। ਜੋ ਜੋ nangal ਦੇ ਲੋਕਾਂ ਨੂੰ ਧੱਕਾ ਕਰ ਰਹੇ, ਉਹ ਤੁਹਾਨੂੰ ਨੰਗਾ ਕਰਕੇ ਦਿਖਾਉਗੇ। ਤੇ ਮੇਰੀ ਬੇਨਤੀ ਹੈ ਸ਼ਹਿਰ ਵਾਸੀਆਂ ਨੂੰ, ਆਓ ਇਕੱਠੇ ਹੋ ਕੇ ਅਸੀਂ ਇਹਦੇ ਖਿਲਾਫ ਜੰਗ ਲੜੀਏ। ਜਿਹੜੀ ਅਫਸਰਸ਼ਾਹੀ ਹੈ, ਉਹ ਆਪਣੀ ਮਰਜ਼ੀ ਦੇ ਨਾਲ ਸ਼ਹਿਰ ਦੇ ਵਿਕਾਸ ਦੇ ਵਿਰੋਧੀ ਕੰਮ ਕਰ ਰਹੀ। ਤੁਸੀਂ ਪੱਤਰਕਾਰ ਭਰਾ ਹੈ, ਸਫਾਈ ਸੇਵਕਾਂ ਨੂੰ ਆਪਣੇ ਘਰਾਂ 'ਚ ਵਰਤਿਆ ਜਾ ਰਿਹਾ, ਉਹਨਾਂ ਨੂੰ ਤਨਖਾਹਾਂ 'ਚ ਵਾਧਾ ਨਹੀਂ ਹੋਣ ਦਿੱਤਾ ਜਾ ਰਿਹਾ। ਜੇ ਕਿਤੇ ਜਿਹੜਾ ਕੰਮ ਸ਼ਹਿਰ ਵਾਸੀਆਂ ਨੂੰ ਚਾਹੀਦਾ ਹੈ, ਜਿਹੜਾ 'ਚ ਸ਼ਹਿਰ ਵਾਸੀਆਂ ਨੂੰ ਜ਼ਰੂਰਤ ਹੈ, ਉਹਨਾਂ ਕੰਮਾਂ ਤੇ ਅਧਿਕਾਰੀ ਰੋਕ ਲਾ ਰਹੇ। 400-400 ਬੈਂਚ ਨਗਰ ਕੌਂਸਲ nangal ਚ ਆ ਰਿਹਾ, ਇੱਕ ਵੀ ਬੈਂਚ ਮਿਊਨਿਸਪਲ ਕੌਂਸਲ ਦੇ ਕਹੇ ਤੇ ਕਿਤੇ ਨਹੀਂ ਰੱਖਿਆ ਗਿਆ। ਅਸੀਂ ਮੰਗ ਕਰਦੇ ਹਾਂ, ਕਿੱਥੇ ਗਏ ਬੈਂਚ? ਕਿਸੇ ਵੀ ਫੰਕਸ਼ਨ ਦੇ ਵਿੱਚ ਕਿਸੇ ਵੀ ਕੌਂਸਲਰ ਦੀ, ਕਿਸੇ ਸ਼ਹਿਰ ਵਾਸੀ ਦੀ ਕੋਈ ਵੀ ਜਿਹੜੀ ਉਹਨਾਂ ਦੀ ਇੱਛਾ ਹੈ, ਉਹਨਾਂ ਦੀ ਮੰਗ ਹੈ, ਉਹਨੂੰ ਪੂਰਾ ਨਹੀਂ ਕੀਤਾ ਜਾ ਰਿਹਾ। ਆਖਰ 'ਚ 3 ਸਾਲ ਬਾਅਦ ਇਹ ਜਿਹੜਾ ਘੜਾ ਭਰ ਗਿਆ ਸੀ, ਇਹਨੂੰ ਫੋੜਨ ਦੇ ਲਈ ਅਸੀਂ ਸਟੈਪ ਲਿਆ ਤੇ ਆਉਣ ਵਾਲੇ ਸਮੇਂ 'ਚ ਅਧਿਕਾਰੀਆਂ ਨੂੰ ਦੱਸ ਦੇਵਾਂਗੇ ਕਿ ਕਿਸ ਤਰ੍ਹਾਂ ਸ਼ਹਿਰ ਵਿਰੋਧੀ ਫੈਸਲੇ ਲਏ ਜਾਂਦੇ।
ਪੰਮਾ ਜੀ, ਇਹ ਜਿਹੜਾ ਗੁੱਸਾ ਹੈ, ਇਹ ਅਧਿਕਾਰੀਆਂ ਦੇ ਖਿਲਾਫ ਹੈ ਜਾਂ ਤੁਹਾਡੇ ਆਪਣੇ ਚੇਅਰ?
ਅਧਿਕਾਰੀਆਂ ਦੇ ਖਿਲਾਫ। ਪ੍ਰਧਾਨ ਤੇ ਵੀ ਦਬਾਅ ਪਾਉਂਦੇ ਸਿੱਧੇ ਜਾਂ ਸਿੱਧੇ ਤਰੀਕੇ ਨਾਲ। ਸਾਡੇ ਪ੍ਰਧਾਨ ਸਾਹਿਬ ਬੋਲਣ 'ਚ ਮਜਬੂਰ ਹੈ ਵੀ ਉਹ ਬੋਲ ਨਹੀਂ ਸਕਦੇ, ਉਹਨਾਂ ਦੀ ਮਜਬੂਰੀਆਂ ਹੋ ਸਕਦੀਆਂ, ਪਰ ਉਹਨਾਂ ਦੀ ਸ਼ਰਾਫਤ ਦਾ ਫਾਇਦਾ ਉਠਾਉਂਦੇ ਇਹ ਲੋਕ। ਇਹਨਾਂ ਨੇ ਬੇੜਾ ਗਰਕ ਕਰਕੇ ਰੱਖਤਾ ਸ਼ਹਿਰ ਦਾ। ਸ਼ਹਿਰ ਦੀਆਂ ਸੜਕਾਂ ਟੁੱਟੀਆਂ ਹੋਈਆਂ, ਸ਼ਹਿਰ ਦੇ ਲੋਕ ਸਫਾਈ ਤੋਂ ਮਰ ਰਹੇ, ਸ਼ਹਿਰ ਦੇ ਵਿੱਚ ਪਾਣੀ ਮਿਲ ਨਹੀਂ ਰਿਹਾ, ਸ਼ਹਿਰ 'ਚ ਬਿਜਲੀ ਦੀ ਸਮੱਸਿਆ ਹੈ। ਸਾਰੇ ਐਮਸੀ ਨੂੰ ਗਾਲਾਂ ਕੱਢਦੇ ਲੋਕ। ਪਰ ਮੈਂ ਭਰਾਵਾਂ ਨੂੰ ਦੱਸਣਾ ਚਾਹੁੰਦਾ, ਸ਼ਹਿਰ ਵਾਸੀਆਂ ਨੂੰ, ਅਸੀਂ ਤੁਹਾਡੀ ਲੜਾਈ ਲੜਦੇ, ਪਰ ਇਸ ਲੜਾਈ ਦੇ ਉੱਪਰ ਅਧਿਕਾਰੀ ਸੱਪ ਵਾਂਗੂ ਕੁੰਡਲੀ ਮਾਰ ਕੇ ਬੈਠ ਜਾਂਦੇ। ਆਉਣ ਵਾਲੇ ਸਮੇਂ 'ਚ ਇਹਨਾਂ ਦੀਆਂ ਮਨਮਰਜ਼ੀਆਂ ਦਾ ਅਸੀਂ ਪੂਰਾ ਵਿਰੋਧ ਕਰਾਂਗੇ ਤੇ ਪਬਲਿਕ ਅੱਗੇ ਨੰਗਾ ਕਰਾਂਗੇ।
ਤੇ ਪੰਮਾ ਜੀ, ਇਹ ਜਿਹੜਾ ਤੁਸੀਂ ਅੱਜ ਇੰਨਾ ਗੁੱਸਾ ਜਤਾ ਰਹੇ ਹੋ, ਇਹਦੇ ਵਿੱਚ ਸਾਨੂੰ ਸਮਰਥਨ ਸਾਰੇ ਪਾਰਟੀ ਨਹੀਂ, ਕੁਝ ਖੜੇ ਆ।
ਆ ਖੜੇ ਆ। ਅੰਦਰ ਸਾਰਿਆਂ ਨੇ ਸਮਰਥਨ ਦਿੱਤਾ। ਉਹ ਚਾਹੁੰਦੇ ਕਿ ਅਸੀਂ ਇਹ ਚੀਜ਼ਾਂ ਬਾਹਰ ਨਾ ਲੈ ਕੇ ਜਾਈਏ, ਪਰ ਅੰਤ ਦੇ ਵਿੱਚ ਦੁਖੀ ਹੋ ਕੇ ਬਾਹਰ ਆਣਾ ਪਿਆ। ਮਜਬੂਰੀ ਹੈ। ਕੱਲੇ ਕੱਲੇ ਨੂੰ ਫੋਨ ਕਰਕੇ ਪੁੱਛਣਾ ਉਹਨਾਂ ਦੇ ਦਿਲ ਦੀ ਆਵਾਜ਼। ਸਾਰੇ ਹੀ ਸਾਡੇ ਮੁੱਦਿਆਂ ਨਾਲ ਸਹਿਮਤ ਹੈ।
ਪ੍ਰਦਰਸ਼ਨ ਵੀ ਕਰੋਗੇ ਇਹਦੇ ਖਿਲਾਫ, ਅਫਸਰਾਂ ਖਿਲਾਫ ਵੀ ਕੋਈ?
ਆਪਾਂ ਕਰਾਂਗੇ।
ਗੱਲ ਪਤਾ ਕਿਆ ਸੈਣੀ ਸਾਹਿਬ, ਗੱਲ ਇਹ ਕਿ ਜਿਹੜਾ ਤਾਂ ਹੋਵੇ ਮਾੜਾ ਕੰਮ,
ਉਹ ਕੀਤਾ ਐਮਸੀਏ ਨੇ।
ਜਿਹੜਾ ਚੰਗਾ ਕੰਮ
ਉਹ ਕੀਤਾ ਅਧਿਕਾਰੀਆਂ ਨੇ।
ਅੱਜ ਦੀ ਜਿਹੜੀ ਮੀਟਿੰਗ ਸੀਗੀ, ਉਹ ਸਾਰੀ ਬਹੁਸੰਮਤੀ ਨਾਲ ਪਾਸ ਕੀਤੇ ਗਏ। ਇਹਦੇ 'ਚ ਦੋ ਜਿਹੜਾ ਹੈ ਇੱਕ ਕੰਮ ਪੈਂਡਿੰਗ ਰੱਖਿਆ ਗਿਆ।
ਮਤਾ ਨੰਬਰ 206 2।
208 ਨੰਬਰ ਮਤਾ ਹੈ।
ਇਹ 'ਚ ਕਿਆ ਕੰਮ ਸੀਗਾ ਜੀ ਇਹ?
ਇਹ ਲੇਬਰ ਦੀ ਸਪਲਾਈ ਦਾ ਉਹਦਾ ਸੀਗਾ, ਕੰਟਰੈਕਟ ਸੀਗੇ ਕਰਨ ਵਾਲੇ ਕੁਛ, ਉਸ ਕੋਈ ਕਾਰਨਾਂ ਕਰਕੇ ਆਪਾਂ ਜਿਹੜਾ ਹੈਗਾ ਉਹਨੂੰ ਪੈਂਡਿੰਗ ਰੱਖਿਆ ਗਿਆ। ਉਹ ਤੋਂ ਇਲਾਵਾ ਜਿਹੜਾ ਹੈਗਾ ਅਸੀਂ ਦੋ ਟੇਬਲ ਆਈਟਮਾਂ ਲਿਆਂਦੀਆਂ ਸੀਗੀਆਂ, ਇੱਕ ਤਾਂ ਸਫਾਈ ਸੇਵਕਾਂ ਨੂੰ ਜਿਹੜਾ ਹੈਗਾ ਵਰਦੀਆਂ ਦੇਣ ਦਾ ਅਤੇ ਇੱਕ ਸਾਡੇ ਕਲਰਕ ਹੈ ਕੋਈ anandpursahib, ਉਹਨਾਂ ਨੂੰ nangal ਲਿਆਉਣਾ ਸੀਗਾ। ਦੋ ਆਈਟਮਾਂ ਉਹ ਵੀ ਸਾਰੀਆਂ ਹੀ ਜਿਹੜੀਆਂ ਜਿੰਨੀਆਂ ਵੀ ਹੈ ਸਾਰੀ ਸਰਬਸੰਮਤੀ ਨਾਲ ਪਾਸ ਕਰ ਦਿੱਤੀਆਂ ਗਈਆਂ।
ਸਰ, ਹੰਗਾਮਾ ਕਿਉਂ ਹੋਇਆ?
ਪ੍ਰਵਕਤਾ ਕਿਉਂ ਇੰਨੇ ਭੜਕੇ ਕਾਹਨੂੰ ਗਏ ਜੀ?
ਪੰਮਾ ਜੀ ਕਿਉਂ ਦਾ
ਪ੍ਰਵਕਤਾ ਜਿਹੜੇ ਕੋਈ ਗੱਲ ਨਹੀਂ, ਆਪਣਾ ਫੈਮਿਲੀ ਦਾ ਹੁੰਦਾ, ਹੋ ਹੀ ਜਾਂਦਾ ਕੋਈ ਮਾੜਾ ਮੋਟਾ, ਕੋਈ ਗੱਲ ਨਹੀਂ।
ਅਫਸਰਾਂ ਪਰ ਰੋਸ ਜਤਾਇਆ ਪ੍ਰਧਾਨ ਜੀ ਉਹਨਾਂ ਨੇ।
ਕਿਤੇ ਨਾ ਕਿਤੇ ਸਿੱਧੇ ਤੌਰ 'ਤੇ ਤੁਹਾਡੇ ਕੋਲ ਜਤਾਇਆ ਵੀ ਦਬਾਇਆ ਜਾ ਰਿਹਾ ਸਰਕਾਰ ਵੱਲੋਂ ਜਿਹੜੇ ਚੇਅਰਮੈਨ ਨੂੰ।
ਨਹੀਂ, ਚਲੋ ਗੱਲ ਇਹ ਹੈ ਵੀ ਸਾਰੇ ਹੁਣ ਬੈਠੇ ਸੀਗੇ, ਕੋਈ ਇਹੋ ਜਿਹੀ ਗੱਲ ਨਹੀਂ ਹੈ ਵੀ ਕਿਤੇ ਥੋੜ੍ਹੀ ਜਿਹੀ ਅਫਸਰ ਵੀ ਜਿਹੜਾ ਹੈਗਾ ਗਲਤ ਕਰ ਗਏ। ਗਲਤ ਇਹ ਕਰ ਗਏ ਵੀ ਜਿਹੜਾ ਹੈਗਾ ਜਿਸ ਤਰ੍ਹਾਂ ਹੁਣ ਕੋਈ ਸਮੋਕ ਟਾਵਰ ਦਾ ਮੰਤਰੀ ਸਾਹਿਬ ਨੇ ਉਦਘਾਟਨ ਕਰਨਾ ਸੀਗਾ। ਦੇਖੋ, ਸਮੋਕ ਟਾਵਰ ਦਾ ਅਗਰ ਉਦਘਾਟਨ ਕਰਨਾ ਸੀਗਾ, ਈਓ ਸਾਹਿਬ ਦਾ ਅਤੇ ਸੁਪਰਡੈਂਟ ਸਾਹਿਬ ਹੈ ਜਿਹੜੇ ਸਾਡੇ ਹੋਰ ਅਫਸਰ ਸਾਹਿਬਾਨ ਹੈ, ਉਹਨਾਂ ਦਾ ਇਹ ਫਰਜ਼ ਬਣਦਾ ਵੀ ਜਿਹੜਾ ਹੈਗਾ ਸਾਰਿਆਂ ਨੂੰ ਲੈਟਰ ਪਾ ਕੇ ਬੁਲਾਇਆ ਜਾਵੇ। ਉਹਨਾਂ ਦਾ ਇੰਨਾ ਰੋਸ ਸੀਗਾ, ਉਹ ਠੀਕ ਸੀਗਾ ਆਪਣਾ ਉਹਨਾਂ ਦਾ ਰੋਸ। ਨਹੀਂ, ਜਿਹੜੀ ਸਾਡੇ ਧਿਆਨ 'ਚ ਆਉਂਦੀ ਹੈ ਮੈਂ ਉਹਨੂੰ ਚੈੱਕ ਕਰਵਾਉਣਾ ਦੁਬਾਰੇ। ਸਾਡੇ ਜੇਈ ਸਾਹਿਬਾਨ ਜਾਂਦੇ ਆ, ਕੰਮ ਵੀ ਬੰਦ ਕਰਦੇ ਕਰਾ ਦਈਦਾ ਅਸੀਂ ਔਰ ਉਹਦੀ ਚੈਕਿੰਗ ਵੀ ਕਰਾਈ ਦੀ ਹੈ ਔਰ ਉਹਨੂੰ ਲੈਟਰ ਵੀ ਜਿਹੜਾ ਹੈਗਾ ਠੇਕੇਦਾਰ ਨੂੰ ਕੱਢੀਦਾ। ਹੁਣ ਜਿਸ ਤਰ੍ਹਾਂ ਦੋ ਚਾਰ ਜਗ੍ਹਾ ਕੰਮ ਕੋਈ ਦਿਖਿਆ ਸੀਗਾ ਵੀ ਨਹੀਂ ਠੀਕ ਹੈ, ਸਾਡੇ ਜੇਈ ਸਾਹਿਬ ਜੋਸ਼ੀ ਜੀ ਵੀ ਬੈਠੇ ਆ, ਆਪਾਂ ਉਹਨਾਂ ਨੂੰ ਦੋ ਤਿੰਨ ਲੈਟਰ ਕੱਢਣੇ ਹੁੰਦੇ, ਇੱਕ ਕੱਢਿਆ ਹਜੇ ਠੇਕੇਦਾਰਾਂ ਨੂੰ ਇੱਕ ਇੱਕ ਲੈਟਰ ਕੱਢਤਾ। ਅਤੇ ਸਾਡੇ ਐਮਈ ਸਾਹਿਬ ਨੇ ਵੀ ਜਿਹੜੀ ਹੈਗੀ ਠੇਕੇਦਾਰ ਸਾਹਿਬ ਨੂੰ ਸਾਰਿਆਂ ਨਾਲ ਮੀਟਿੰਗ ਕੀਤੀ ਹੈ ਵੀ ਜਿੰਨੇ ਕੰਮ ਹੈ ਸਹੀ ਕਰੋ, ਅਗਰ ਸਹੀ ਨਹੀਂ ਕਰੋਗੇ ਤਾਂ ਬਣਦੀ ਕਾਰਵਾਈ ਕਰਾਂਗੇ।
ਸਰ, ਆਹ ਗੁਰਦੁਆਰੇ ਗਲੀ ਦੀ ਗੱਲ ਕਰਦਾ, ਮੁਹੱਲਾ ਰਾਜਨਗਰ ਦੇ ਵਿੱਚ ਇੱਕ ਗਲੀ ਬਣੀ, ਗਲੀ ਬਣਨ ਤੋਂ 5 ਦਿਨ ਬਾਅਦ ਗਲੀ ਵਹਿ ਗਈ। ਉਹ ਦੁਬਾਰਾ ਬਣਾ ਕੇ ਗਏ ਆ, ਦੁਬਾਰਾ ਫਿਰ ਵਹਿ ਗਈ ਗਲੀ, ਉੱਥੋਂ ਹੀ ਵਹਿ ਗਈ ਜਿੱਥੋਂ ਫਿਰ ਪੱਟ ਕੇ ਉਹਨਾਂ ਨੇ ਚੁੱਕਿਆ।
ਅਸੀਂ ਜਿਹੜੀ ਤੁਸੀਂ ਗੁਰਦੁਆਰੇ ਵਾਲੀ ਗਲੀ ਦੀ ਗੱਲ ਕਰਦੇ ਹਾਂ, ਦੋ ਵਾਰੀ ਚੈੱਕ ਕਰਾ ਲਈ, ਅਸੀਂ ਉਹਦੀ ਪੇਮੈਂਟ ਨਹੀਂ ਕੀਤੀ ਹਜੇ ਤੱਕ ਵੀ।
ਹਾਂ,
ਅਸੀਂ ਉਹਦੀ ਪੇਮੈਂਟ ਰੋਕ ਲਈ ਜੋ ਹੈ।
ਪ੍ਰਧਾਨ ਜੀ, ਕਿਆ
ਪੇਮੈਂਟ ਤਾਂ ਰੁਕੀ, ਠੀਕ ਹੈ ਤੁਹਾਡੀ ਗੱਲ, ਤੁਸੀਂ ਪੇਮੈਂਟ ਰੋਕਤੀ, ਲੇਕਿਨ ਉਹ ਪਰੇਸ਼ਾਨ ਤਾਂ ਗਲੀ ਵਾਲੇ ਹੋ ਰਹੇ ਨਾ ਫਿਲਹਾਲ ਤਾਂ।
ਨਹੀਂ, ਉਹ ਦੁਬਾਰੇ ਕਰਨ ਲੱਗੇ ਜੀ, ਮੀਟਿੰਗ ਕਰਕੇ ਸਾਰੇ ਐਮਈ ਸਾਹਿਬ ਉਹਨਾਂ ਨੇ ਸਾਰੀ ਕਰ ਲਈ ਮੀਟਿੰਗ ਠੇਕੇਦਾਰਾਂ ਨੇ, ਉਹਨਾਂ ਨੂੰ ਟਾਈਮ ਜਿਹੜਾ ਹੈਗਾ ਦੇ ਦਿੱਤਾ, ਸ਼ਾਇਦ 30 ਜਨਵਰੀ ਤੱਕ ਕੁਛ ਐਸਾ ਟਾਈਮ ਦਿੱਤਾ, ਮੈਨੂੰ ਧਿਆਨ 'ਚ ਨਹੀਂ ਆ ਵੀ ਕਿਹੜਾ ਟਾਈਮ ਦਿੱਤਾ।
ਸਰ, ਇਹ ਸਮੋਕ ਟਾਵਰ ਤੁਸੀਂ ਇੰਨੇ ਪੈਸੇ ਲਾਏ ਆ, ਲੇਕਿਨ ਉਹ ਚੱਲਦੇ ਤਾਂ ਹੈ ਨਹੀਂ ਹਜੇ ਤੱਕ।
ਸਮੋਕ ਟਾਵਰ ਦਾ ਮੀਟਰ ਦਾ ਕਨੈਕਸ਼ਨ ਕੁਨੈਕਸ਼ਨ ਹੋਣ ਵਾਲਾ ਹੈ।
ਲੇਕਿਨ ਇੰਨਾ ਪਹਿਲਾਂ ਹੀ ਬੜਾ ਤਾਮਝਾਮ ਕੀਤਾ, ਲੇਕਿਨ ਕੰਪਲੀਟ ਕਰਕੇ ਕਰਨਾ ਚਾਹੀਦਾ ਸੀ।
ਨਹੀਂ, ਤਾਮਝਾਮ ਤਾਂ ਹੁਣ ਫਿਰ ਅਫਸਰ ਸਾਹਿਬਾਨਾਂ ਨੂੰ ਪੁੱਛ ਸਕਦੇ ਹੋ ਤੁਸੀਂ, ਇਹ ਸਵਾਲ ਤਾਂ ਅਫਸਰ ਸਾਹਿਬਾਨਾਂ ਨੂੰ ਪੁੱਛੋ, ਮੈਂ ਤਾਂ ਨਹੀਂ ਕੀਤਾ ਤਾਮਝਾਮ।
ਆਪਣੇ ਕੌਂਸਲ ਦੇ ਅਫਸਰਾਂ ਪਰ ਕਿਤੇ ਨਾ ਕਿਤੇ ਠੇਕੇਦਾਰ ਹਾਵੀ ਹੈ ਜੀ।
ਸਰ, ਰੇਲ
ਨਹੀਂ, ਬਿਲਕੁਲ ਵੀ ਨਹੀਂ ਹੈ।
ਪੰਮੇ ਦਾ ਆਰੋਪ ਇਹੀ ਹੈ ਜੀ,
ਸੁਣਨੇ ਚ ਆ ਰਿਹਾ ਵੀ ਜਿਹੜੇ ਠੇਕੇਦਾਰ ਆ ਉਹ ਤੁਹਾਡੇ ਅਫਸਰਾਂ ਨੂੰ ਜਿਹੜੇ ਆ ਉਹ ਦੋ ਟੁਕ ਜਵਾਬ ਦੇ ਕੇ ਕਹਿੰਦੇ ਜੋ ਕਰਨਾ ਕਰ ਲਓ।
ਨਹੀਂ, ਕੁਛ ਠੇਕੇਦਾਰ ਹੈਗੇ ਆ, ਇੱਦਾਂ ਦੇ ਵੀ ਹੈਗੇ ਆ।
ਤੁਹਾਡੇ ਪ੍ਰਵਕਤਾ ਦਾ ਵੀ ਇਹੀ ਆਰੋਪ ਹੈ।
ਮਤਲਬ ਤੁਸੀਂ ਕਹਿੰਦੇ ਵੀ ਕੁਝ ਠੇਕੇਦਾਰ ਜਿਹੜੇ ਉਹ ਅਫਸਰਾਂ ਪਰ ਹਾਵੀ ਆ ਉਹ।
ਹਾਂ, ਕੁਛ ਠੇਕੇਦਾਰ ਹੈਗੇ ਆ ਇਹੋ ਜਿਹੇ।
ਉਹਦਾ ਕਾਰਨ ਸਰ ਕੀ ਹੈ?
ਤਾਂ ਉਹਨਾਂ ਪਰ
ਕਾਰਨ ਤਾਂ ਹੁਣ ਕਿਤੇ ਨਾ ਕਿਤੇ ਅਗਲਿਆਂ ਦੀ ਹੋਊਗੀ ਕੋਈ ਨਾ ਤਾਂ ਕਤਾਰ ਜੁੜੀ ਹੋਈ, ਹੁਣ ਮੈਂ ਕਾਰਨ ਤਾਂ ਕੀ ਨਹੀਂ ਦੱਸ ਸਕਦਾ, ਹੁਣ ਉਹ ਤਾਂ ਉਹਨੂੰ ਉਹੀ ਦੱਸ ਸਕਦਾ।
ਪ੍ਰਧਾਨ ਜੀ ਕਾਰਵਾਈ ਕਿਉਂ ਉਹਨਾਂ ਪਰ? ਕਾਰਨ ਛੱਡ ਦੋ, ਕਾਰਵਾਈ ਕਿਆ ਜੀ?
ਨਹੀਂ, ਕਾਰਵਾਈ ਜਿਹੜਾ ਹੈਗਾ ਆਪਾਂ ਤਿੰਨ ਨੋਟਿਸ ਦੇ ਕੇ ਉਹਨਾਂ ਨੂੰ ਜਿਹੜਾ ਹੈਗਾ ਆਪਣਾ ਬਲੈਕ ਲਿਸਟ ਕਰਾਂਗੇ।
ਕਿਸੇ ਨੂੰ ਬਲੈਕਲਿਸਟ ਕੀਤਾ ਜੀ?
ਸਰ, ਹੋਰ ਇੱਕ 150 ਕਹਿੰਦੇ ਸਫਾਈ ਸੇਵਕ ਤੁਸੀਂ ਭਰਤੀ ਕਰਨ ਲੱਗੇ ਉਹ, ਲੇਕਿਨ ਜਿਹੜੇ ਪਹਿਲਾਂ ਵਾਲੇ ਆ ਉਹਨਾਂ ਤੋਂ ਉੱਪਰ ਇਹ ਕਿਉਂ ਕੀਤੇ ਜਾ ਰਹੇ ਆ?
ਨਹੀਂ, ਕੌਣ ਕਰਨ ਲੱਗਿਆ ਭਰਤੀ?
ਨਹੀਂ ਕਰਨ ਲੱਗੇ। ਨਹੀਂ, ਭਰਤੀ ਨਵੀਂ ਨਹੀਂ ਹੋ ਰਹੀ।
ਨਵੇਂ ਪਿੰਡ ਨਹੀਂ ਕਰਦਾ।
ਇੱਕ ਸੈਕਿੰਡ ਜੀ, ਕੌਣ ਲੱਗਿਆ ਭਰਤੀ ਕਰਨ 150 ਬੰਦੇ? ਕਿੰਨ ਕਹਿ ਦਿੱਤਾ ਜੀ 150 ਬੰਦੇ ਭਰਤੀ?
ਨਵੀਂ ਭਰਤੀ ਨਹੀਂ ਕੋਈ ਵੀ।
ਸਰ, ਤੁਹਾਡੇ ਹੀ ਬੰਦੇ ਦੱਸਦੇ ਜੀ ਆ ਹੁਣ ਸਾਡੇ।
ਨਹੀਂ, ਤੁਹਾਡੇ ਬੰਦੇ ਕਿਹੜੀ ਗੱਲ? ਮੈਂ ਕਹਿੰਦਾ ਵੀ ਨਹੀਂ, ਭਰਤੀ ਜਿਹੜੀ ਹੈਗੀ ਸਾਡੀ 333 ਬੰਦਿਆਂ ਦੀ ਆਊਟਸੋਰਸ ਤੋਂ ਜਿਹੜਾ ਅਸੀਂ ਕੰਟਰੈਕਟ ਤੇ 333 ਬੰਦੇ ਲਿਆਣੇ ਸੀਗੇ, ਸਾਡੀ ਉਸ ਵੇਲੇ 195 ਕਿ ਭਰਤੀ ਹੋਏ ਸੀਗੇ, ਉਹਦੇ ਚੋਂ 10-12 ਬੰਦੇ ਛੱਡ ਕੇ ਚਲੇ ਗਏ, ਅਸੀਂ ਉਹਨਾਂ ਨੂੰ ਭਰਤੀ ਕਰਨਾ ਚਾਹੁੰਦੇ ਸੀਗੇ। ਬਾਕੀ ਜਿਹੜੀ ਹੈ ਸਾਡੀਆਂ ਕੁਝ ਕੈਟਾਗਰੀਆਂ ਜਿੱਦਾਂ ਸਪੋਰਟਸ ਕੋਟੇ ਦੀਆਂ ਸੀਗੀਆਂ ਜਾਂ ਹੈਂਡੀਕੈਪਡ ਕੋਟੇ ਦੀਆਂ ਜਾਂ ਐਸਸੀ ਦੂਜੀਆਂ ਜਨਰਲ ਦੀਆਂ, ਉਹ ਸਾਡੀਆਂ ਪੋਸਟਾਂ ਵਿੱਚ ਹੀ, ਉਹ ਤਾਂ ਅਸੀਂ ਭਰਤੀ ਕਰ ਹੀ ਨਹੀਂ ਰਹੇ, ਨਾ ਹੀ ਉਹ ਉਸ ਵੇਲੇ ਆਏ ਸੀ। ਧੰਨਵਾਦ ਸਾਰਿਆਂ ਦਾ।
ਸਰ, ਅੱਜ ਦੀ ਮੀਟਿੰਗ ਦਾ ਇਹ ਮੈਸੇਜ ਸੀਗਾ ਵੀ ਸੜਕਾਂ ਦੀ ਮੁਰੰਮਤ ਨੂੰ ਲੈ ਕੇ ਅੱਜ ਮੀਟਿੰਗ ਰੱਖੀ ਗਈ ਹੈ ਤੇ ਅੱਜ ਮੈਨੂੰ ਨਹੀਂ ਲੱਗਦਾ ਸੜਕਾਂ ਤੇ ਕਿਤੇ ਮੀਡੀਆ ਨਾਲ ਕੋਈ ਗੱਲਬਾਤ ਹੋਈ ਹੈ। ਪੂਰੇ ਰੇਲਵੇ ਰੋਡ 'ਚ ਨਰਕ ਪਿਆ ਵਾ, ਲੋਕਾਂ ਦੀ ਇਹ ਮੰਗ ਹੈ ਵੀ ਕਦੋਂ ਕਲੀਅਰ ਹੋਵੇਗਾ ਕੰਮ।
ਰੇਲਵੇ ਰੋਡ ਦੀ ਜਿਹੜਾ ਹੈਗਾ, ਮੈਂ ਰੇਲਵੇ ਰੋਡ ਦਾ ਜਿਸ ਵਕਤ ਕੰਮ ਸ਼ੁਰੂ ਕਰਵਾਇਆ ਤਾਂ ਸੀਵਰੇਜ ਬੋਰਡ ਦਾ ਜਿਸ ਵੇਲੇ ਸ਼ੁਰੂ ਹੋ ਗਿਆ ਸੀਗਾ ਕੰਮ, ਮੈਂ ਰੇਲਵੇ ਰੋਡ ਦੇ ਸਾਰੇ ਹੀ ਨਿਵਾਸੀਆਂ ਨੂੰ ਇਹ ਬੇਨਤੀ ਕੀਤੀ ਸੀ ਵੀ ਘੱਟੋ ਘੱਟ ਨਹੀਂ 7-8 ਮਹੀਨੇ ਜਿਹੜਾ ਹੈਗਾ ਇਹ ਕੰਮ ਨੂੰ ਲੱਗਣਗੇ ਔਰ ਇੱਥੇ ਗੰਦ ਵੀ ਪਿਆ ਰਹਿਣਾ 7-8 ਮਹੀਨੇ, ਅਸੀਂ ਕੁਝ ਨਹੀਂ ਕਰ ਸਕਦੇ ਜਦੋਂ ਤੱਕ ਸੀਵਰੇਜ ਕੰਪਲੀਟ ਨਹੀਂ ਕੀਤਾ ਗਿਆ, ਆਪਾਂ ਸੜਕਾਂ ਨਹੀਂ ਬਣਾ ਸਕਦੇ ਆ।
ਹੂੰ ਹੂੰ
ਸਾਡੇ ਕੋਲ ਅੱਜ ਦੀ ਡੇਟ ਦੇ ਵਿੱਚ ਵੀ ਜਿਹੜਾ ਹੈਗਾ ਸੜਕਾਂ ਪਾਸ ਹੈ ਔਰ ਜਿਹੜਾ ਹੈਗਾ ਅਸੀਂ ਜਦੋਂ ਵੀ ਸਾਡਾ ਉਹ ਕੰਪਲੀਟ ਸਾਨੂੰ ਕਹਿ ਦੇਣਗੇ ਵੀ ਸਾਡਾ ਕੰਪਲੀਟ ਹੈ ਟੈਂਡਰ, ਵੀ ਅਸੀਂ ਇਹ ਪਾਤੀਆਂ ਜੋੜਤੀਆਂ, ਅਸੀਂ ਉਸੇ ਦਿਨ ਤੇ ਸੜਕਾਂ ਚਾਲੂ ਕਰ ਦਾਂਗੇ।
ਹੂੰ ਹੂੰ ਹੂੰ। ਇੱਕ।
ਤਾਂ ਕੋਈ ਹੈ ਨਹੀਂ।
ਹੂੰ
ਜੋ ਕੌਂਸਲ ਮਤੇ ਪਾਸ ਹੁੰਦੇ ਆ, ਉਹਦੇ ਮੁਤਾਬਿਕ ਇਹ ਕੰਮ ਕਰ ਸਕਦੇ, ਉਹਦੇ ਤੋਂ ਬਾਹਰ ਤਾਂ ਆਪਾਂ ਜਾ ਹੀ ਨਹੀਂ ਸਕਦੇ, ਹੈ ਨਾ ਜੀ।
ਹੂੰ ਹੂੰ ਹੂੰ
ਜਿਹੜੇ ਵੀ ਕੋਈ ਵਿਕਾਸ ਦੇ ਕੰਮ ਹੈ ਜਾਂ ਸ਼ਹਿਰ ਦੇ ਕੰਮ ਹੈ, ਉਸ ਤੋਂ ਬਾਹਰ ਤਾਂ ਆਪਾਂ ਜਾ ਨਹੀਂ ਸਕਦੇ।
ਹਾਂ
ਅਤੇ ਕੋਈ ਪਰਟੀਕੂਲਰ ਹੈ ਚੀਜ਼ ਤਾਂ ਉਹ ਆਪਾਂ ਦੱਸਣ ਲਈ ਤਿਆਰ ਹੈ।
ਸਰ, ਐਸੇ ਆਰੋਪ ਵੀ ਲੱਗਦੇ ਕਿ ਨਗਰ ਕੌਂਸਲ ਜਿਹੜੇ ਹੈ ਕੰਮ ਤੇ ਜਾਰੀ ਕਰਦੀ ਹੈ, ਲੇਕਿਨ ਉਹਦੀ ਮੋਨੀਟਰਿੰਗ ਨਹੀਂ ਕੀਤੀ ਜਾਂਦੀ, ਠੇਕੇਦਾਰ ਮਨ ਮਰਜ਼ੀ ਨਾਲ ਕੰਮ ਕਰਕੇ ਜਾਂਦੇ, ਘਟੀਆ ਜਿਹੜਾ ਸਮਾਨ ਹੈ ਉਹ ਪ੍ਰਯੋਗ ਕੀਤਾ ਜਾਂਦਾ।
ਨਹੀਂ, ਇਸ ਤਰ੍ਹਾਂ ਦੀ ਦੇਖੋ, ਜੇ ਕਿਤੇ ਇੱਦਾਂ ਦਾ ਕੋਈ ਪਰਟੀਕੂਲਰ ਕੰਮ ਹੈ, ਆਪਾਂ ਕਹੀਏ ਵੀ ਜੇ 10 ਕੰਮ ਚੱਲਦੇ ਜਾਂ 15 ਵੀ ਸਾਰੇ ਉੱਦਾਂ ਦੇ ਹੈ, ਹੋ ਸਕਦਾ ਕਿਸੇ ਕੰਮ 'ਚ ਕੋਈ ਹੋਵੇ, ਕੋਈ ਠੇਕੇਦਾਰ ਪਰਟੀਕੂਲਰ ਨੇ ਮਟੀਰੀਅਲ ਦੀ ਕੋਈ ਘਟੀਆ ਵਰਤੋਂ ਕੀਤੀ ਹੋਵੇ। ਜੇ ਉਹ ਧਿਆਨ 'ਚ ਆਉਂਦਾ, ਉਹਦੇ ਅਕੋਰਡਿੰਗ ਕੰਮ ਕਰਾਈਦਾ, ਠੀਕ ਕਰਾਈਦਾ। ਜੇ ਨਹੀਂ ਕਰਾਈਦਾ, ਅਗਲੇ ਦੇ ਪੈਸੇ ਕੱਟੀਦੇ ਆ। ਤੋ ਐਜ਼ ਪਰ ਲਾਅ ਦਾ ਕੋਸ਼ਿਸ਼ ਪੂਰੀ ਹੁੰਦੀ ਆ ਵੀ ਕੰਮ ਤਸੱਲੀ ਬਖਸ਼ ਹੋਵੇ ਔਰ ਮਟੀਰੀਅਲ ਅੱਛਾ ਲੱਗਿਆ ਹੋਵੇ।
ਅਤੇ ਸਰ, ਜਨਤਾ ਦੇ ਜਿਹੜੇ ਟੈਕਸਾਂ ਦਾ ਪੈਸਾ ਹੈ, ਕਿਸੇ ਨੇ ਕੋਈ ਆਪਣੀ ਜੇਬ 'ਚ ਤਾਂ ਲਾਉਣਾ ਨਹੀਂ ਅਧਿਕਾਰੀਆਂ ਨੇ। ਅਗਰ ਐਡਾ ਬੜਾ ਸਟਾਫ ਹੈ, ਕਿਉਂ ਤੁਹਾਡੇ ਬੰਦੇ ਮੋਨੀਟਰਿੰਗ ਨਹੀਂ ਕਰਦੇ? ਆਪਣੇ ਬੰਦੇ ਕਿਉਂ ਨਹੀਂ ਜਾ ਕੇ ਕਰਦੇ? ਕਿਉਂ ਐਸਾ ਲੋਕੀ ਕਹਿਣ ਤੁਹਾਨੂੰ ਆ ਕੇ ਵੀ ਲੋ ਜੀ, ਇੱਥੇ ਘਟੀਆ ਸਮਾਨ ਵਰਤਿਆ, ਇੱਥੇ ਨਹੀਂ ਕੰਮ ਠੀਕ ਹੋਇਆ?
ਨਹੀਂ, ਇੱਦਾਂ ਦਾ ਕੋਈ ਨਹੀਂ ਹੈ। ਜਿਹੜੇ ਸਾਡੇ ਜੇਈ ਸਾਹਿਬਾਨ ਆ, ਮੌਕੇ 'ਤੇ ਜਾਂਦੇ ਆ। ਜੇ ਕੋਈ ਅਸੀਂ ਬੇਨਤੀ ਕਰਦੇ ਸੀ ਵੀ ਤਰੀਕੇ ਨਾਲ ਜੇ ਮਤਲਬ ਕਿ ਕੋਈ ਇੱਦਾਂ ਦੇ ਕੰਮ ਹੈਗਾ, ਕੋਈ ਧਿਆਨ 'ਚ ਲਿਆਏ, ਤੁਸੀਂ ਸਾਡੇ ਧਿਆਨ 'ਚ ਲਿਆਓ, ਅਸੀਂ ਵੀ ਕਾਰਵਾਈ ਕਰਾਂਗੇ। ਪਰ ਇੱਦਾਂ ਕੋਈ ਅਸੀਂ ਤਾਂ ਚੈਕਿੰਗ ਕਰੀ ਦੀ ਹੈ। ਜਿਹੜਾ ਕੋਈ ਸਰਟੀਫਿਕੇਟ ਦਿੰਦਾ ਜੇਈ ਬਕਾਇਦਾ ਵੀ ਆਹ ਜਿਹੜਾ ਕੰਮ ਹੋਇਆ, ਜਿਹਦੀ ਪੇਮੈਂਟ ਤੋਂ ਪਹਿਲਾਂ ਵੀ ਐਜ਼ ਪਰ ਗੌਰਮੈਂਟ ਰੂਲ ਹੈ, ਇਹ 'ਚ ਕੋਈ ਖਾਮੀ ਨਹੀਂ ਹੈ, ਤੋ ਇਹ
ਸਰ, ਹਰ ਜਗ੍ਹਾ ਤਾਂ ਸਾਤੇ ਵੀ ਨਹੀਂ ਜਾ ਹੁੰਦਾ, ਲੇਕਿਨ ਮੈਂ ਮੁਹੱਲਾ ਰਾਜਨਗਰ 'ਚ ਗੁਰਦੁਆਰੇ ਦੀ ਗਲੀ ਆ, ਉਹਦੀ ਮੈਂ ਮਿਸਾਲ ਦਿੰਦਾ। ਇੱਕ ਗਲੀ ਠੇਕੇਦਾਰ ਭਾਗ ਸਿੰਘ ਨੇ ਬਣਾਈ ਹੈ, 5 ਦਿਨ ਬਾਅਦ ਗਲੀ ਵਹਿ ਗਈ। ਉਸ ਬੰਦੇ ਨੂੰ ਦੁਬਾਰਤੀ ਕਹਿ ਕਹਾ ਕੇ ਗਲੀ ਦੁਬਾਰਤੀ ਬਣੀ ਹੈ, ਲੇਕਿਨ ਦੂਏ ਦਿਨ ਫਿਰ ਵਹਿ ਗਈ। ਲੇਕਿਨ ਪੈਸਾ ਤਾਂ ਲੋਕਾਂ ਦਾ ਨਾ ਜੀ, ਜਨਤਾ ਦਾ ਪੈਸਾ ਹੈ, ਕਿਉਂ ਇੰਨਾ?
ਬਿਲਕੁਲ। ਦੇਖੋ, ਪੈਸਾ ਤਾਂ ਜੇ ਇੱਦਾਂ ਦੀ ਗੱਲ ਹੈ ਤਾਂ ਕੋਈ ਪੇਮੈਂਟ ਨਹੀਂ ਉਹਦੀ ਹੁੰਦੀ ਜਦੋਂ ਤੱਕ ਠੀਕ ਨਹੀਂ ਹੁੰਦੀ, ਠੀਕ ਹੈ ਕਿ ਨਹੀਂ? ਜੇ ਉਹ ਫਿਰ ਵੀ ਜੇ ਕੋਈ ਬਹੁਤੀ ਉਹ ਹੋਵੇ, ਫਿਰ ਕਾਰਵਾਈ ਵੀ ਕਰੀਦੀ ਅਗਲੇ ਦੇ ਖਿਲਾਫ, ਅਸੀਂ ਬਲੈਕ ਲਿਸਟ ਕਰਨ ਦੀ ਵੀ ਕਾਰਵਾਈ ਕਰੀਦੀ ਹੈ। ਮਤਲਬ ਉਹ
ਸਰ, ਐਡਾ ਬੜਾ ਅਹੁਦਾ,
ਅੱਜ
ਕਈ ਚੀਜ਼ਾਂ ਦਾ
ਤੁਸੀਂ ਕਿਉਂ?
ਤੱਕ ਕਿੰਨੇ ਠੇਕੇਦਾਰ ਬਲੈਕ ਲਿਸਟ ਕੀਤੇ ਆ ਸਰ ਆਪਾਂ?
ਕਈ ਕਈ ਵਾਰ ਚੀਜ਼ਾਂ ਨਹੀਂ ਬਾਹਰ ਆਉਂਦੀਆਂ, ਫਾਈਲ 'ਤੇ ਕਾਰਵਾਈ ਤਾਂ ਹੁੰਦੀ ਹੈ।
ਤੇ ਸਰ, ਇਕੱਲੇ ਜੇਈ ਦੇ ਉੱਤੇ ਸਿਰ ਦੇ ਨਾਲ, ਤੁਸੀਂ ਵੀ ਐਡੇ ਬੜੇ ਅਫਸਰ ਹੋ, ਤੁਸੀਂ ਖੁਦ ਜਾਂਚ ਕਰ ਸਕਦੇ ਹੋ ਕਿਤੇ ਵੀ ਜਾ ਕੇ, ਜਿੱਦਾਂ ਤੁਹਾਨੂੰ ਆਪਾਂ ਪਰਸਨਲੀ ਦੱਸਿਆ।
ਨਹੀਂ, ਜਾਂਚ ਮੈਂ ਵੀ ਕਰ ਸਕਦਾ। ਨਹੀਂ ਜੇ ਇੱਕ ਮਿੰਟ, ਮੌਕੇ ਦਾ ਜਿਹੜਾ ਅਫਸਰ ਹੈ ਕਿਸੇ ਕੰਮ ਦਾ, ਮੰਨ ਲਓ ਤਿੰਨ ਜੇਈ ਹੈ, ਉਹ ਗਲੀ ਦਾ ਤਾਂ ਉਹਨੇ ਦੇਖਣਾ ਹੈਗਾ, ਸਮਝੇ ਕਿ ਨਹੀਂ ਗੱਲ? ਉਹ ਟੈਕਨੀਕਲ ਬੰਦਾ। ਮੇਰੀ ਵੀ ਜ਼ਿੰਮੇਵਾਰੀ, ਮੈਂ ਇਹ ਨਹੀਂ ਕਹਿੰਦਾ, ਪਰ ਸਾਰੀ ਜਗ੍ਹਾ ਤਾਂ ਜਾਣਾ ਮੁਸ਼ਕਲ ਹੈ ਨਾ ਸਾਡਾ ਵੀ, ਸਮਝੇ ਕਿ ਨਹੀਂ ਗੱਲ? ਪਰ ਮੌਕੇ ਦਾ ਜਿਹੜਾ ਠੇਕੇਦਾਰ ਨਾਲ 1 ਟੂ 1 ਹੈ, ਮੌਕਾ ਡੇ ਟੂ ਡੇ ਜਦੋਂ ਕੰਮ ਚੱਲਦਾ, ਉਹਨੂੰ 15 ਦਿਨ ਲੱਗਦੇ ਜਾਂ ਮਹੀਨਾ ਹੁੰਦਾ।
ਸਰ, ਸ਼ਹਿਰ ਦੇ 19 ਵਾਰਡ ਹੈ ਸਾਰੇ, ਇਹ 19 ਵਾਰਡ, ਇਹ ਹਫਤੇ ਬਾਅਦ ਵੀ ਇੱਕ ਵਾਰਡ 'ਚ ਜਾਓ ਤਾਂ ਕੋਈ ਐਡੀ ਵੱਡੀ ਗੱਲ ਨਹੀਂ ਹੈ ਜੇ ਚੈਕਿੰਗ।
ਉਹ ਤਾਂ ਚਲੇ ਜਾਂਗੇ, ਐਸੀ ਕੋਈ ਦਿੱਕਤ ਨਹੀਂ ਹੈ। ਪਰ ਫਿਰ ਗੱਲ ਉਹ ਹੈ ਵੀ ਹਫ਼ਤੇ ਬਾਅਦ ਜਾਣ 'ਚ ਤਾਂ ਕੰਮ ਹੋ ਜਾਂਦਾ। ਜੇਈ ਕੋਲ ਤਾਂ ਮੰਨ ਲਓ ਚਾਰ ਵਾਰਡ ਹੈ ਜਾਂ ਚਾਰ ਪੰਜ ਵਾਰਡ ਹੈ।
ਤੇ ਐਸੇ ਵੀ ਆਰੋਪ ਹੈ ਕਿ ਕਈ ਕੰਮ ਹੋਏ ਨਹੀਂ, ਉਹਦੀ ਪੇਮੈਂਟਾਂ ਹੋ ਗਈਆਂ, ਐਸੇ ਵੀ ਆਰੋਪ ਹੈ।
ਨਹੀਂ, ਦੇਖੋ, ਇੱਦਾਂ ਦਾ ਕੋਈ ਹੋ ਹੀ ਨਹੀਂ ਸਕਦਾ।
ਤੁਹਾਡੇ ਐਮਸੀ ਸਾਹਿਬ ਹੀ ਆਰੋਪ ਲਗਾ ਰਹੇ ਐਸੇ।
ਦੇਖੋ, ਇੱਦਾਂ ਦਾ ਕੋਈ ਕਦੀ ਹੋ ਹੀ ਨਹੀਂ ਸਕਦਾ ਪੋਸੀਬਿਲਿਟੀ ਵੀ ਕੰਮ ਹੋਇਆ ਨਾ ਹੋਵੇ ਔਰ ਪੇਮੈਂਟ ਹੋ ਜੇ। ਇਹ ਤਾਂ ਪੋਸੀਬਿਲਿਟੀ, ਆਰੋਪ ਲਗਾਉਣਾ ਤਾਂ ਰਾਜਨੀਤੀ 'ਚ ਹੋ ਸਕਦਾ, ਅਸੀਂ ਤਾਂ ਕਾਗਜ਼ਾਂ 'ਤੇ ਕੰਮ ਕਰਨਾ ਹੈ, ਸਮਝੇ ਕਿ ਨਹੀਂ? ਸਰਟੀਫਿਕੇਟ ਦਿੰਦਾ ਜੀ।
Sir, smoke tower ਦੇ ਕਨੈਕਸ਼ਨ ਕਿਉਂ ਨਹੀਂ ਹੋਏ ਜਦ ਦੇ ਕਦ ਦੇ ਇੰਸਟਾਲ, ਮਹੀਨਾ ਡੇਢ ਮਹੀਨਾ ਹੋ ਚੁੱਕਾ ਜੀ।
ਉਹ ਬਿਜਲੀ ਬੋਰਡ ਨੇ ਨਹੀਂ, ਅਸੀਂ ਜਨਰੇਟਰ ਨਾਲ ਉਹਦੀ ਟੈਸਟਿੰਗ ਕਰ ਲਈ। ਬਿਜਲੀ ਬੋਰਡ ਨੂੰ ਪਰਸਿਊ ਕਰ ਰਹੇ ਵੀ ਕਰੋ, ਕਰੋ, ਕਰੋ। ਹੁਣ ਬਿਜਲੀ ਬੋਰਡ ਦਾ
ਠੀਕ ਹੈ, ਕਦ ਤੱਕ ਉਮੀਦ ਹੈ ਸਰ ਉਹਦਾ ਕਨੈਕਟਡ ਹੋਣ ਤੇ ਕਦ ਤੱਕ ਚਾਲੂ ਹੋ ਜਾਣਗੇ ਜੀ?
ਮੇਰੀ ਉਮੀਦ ਹੈ ਵੀ 10 ਕੁ ਦਿਨਾਂ 'ਚ ਹੁਣ ਬਿਜਲੀ ਬੋਰਡ ਲਗਾ ਦੇ।
ਤੇ ਸਰ ਕੰਪਲੀਟ ਹੀ ਨਹੀਂ ਹੋਇਆ ਸਰ, ਉਹਦਾ ਉਦਘਾਟਨ ਕਰਨ ਦੀ ਇੰਨੀ ਜਲਦੀ ਕੀ ਸੀਗੀ? ਜੇ ਉਦਘਾਟਨ ਜੇ ਮੀਟਰ ਨਹੀਂ ਲੱਗਾ, ਇਹਦਾ ਮਤਲਬ ਅਨਕੰਪਲੀਟ ਹੈ ਨਾ।
ਕੰਪਲੀਟ ਕਿਵੇਂ ਨਹੀਂ ਮਤਲਬ? ਕੋਈ ਨਹੀਂ, ਉਹ ਤਾਂ ਦੇਖੋ ਟੈਸਟਿੰਗ ਦਾ ਜਨਰੇਟਰ ਨਾਲ ਸਾਰਾ ਓਕੇ ਹੈ, ਜਨਰੇਟਰ ਨਾਲ ਹੁਣ ਵੀ ਚਲਾਈਦਾ ਸੀ। ਤਾਂ ਬਿਜਲੀ ਬੋਰਡ ਦਾ ਮੀਟਰ ਕੋਈ ਨਹੀਂ ਲੱਗ ਜਾਏਗਾ, ਉਹ 'ਚ ਕੀ ਗੱਲ ਹੈ, ਐਡੀ ਚੀਜ਼ ਤਾਂ ਚੱਲ ਪਈ ਨਾ ਆਪਣੇ ਸ਼ਹਿਰ ਦੀ ਐਸੇ।
ਇੱਕ ਸਰ, ਰੇਲਵੇ ਰੋਡ ਦਾ ਸੀਵਰੇਜ ਦਾ ਕੰਮ ਸ਼ੁਰੂ ਕੀਤਾ ਸੀਗਾ ਵੀ 8 ਮਹੀਨਿਆਂ ਦੇ ਵਿੱਚ ਕੰਪਲੀਟ ਹੋ ਜਾਏਗਾ। ਸਾਲ ਹੋਣ ਤੋਂ ਆਇਆ ਜੀ, ਹਾਲੇ ਤੱਕ ਬੜੇ
ਲੋਕ ਪਰੇਸ਼ਾਨ ਹੈ ਜੀ ਬਹੁਤ ਜ਼ਿਆਦਾ।
ਕੰਮ ਤਾਂ ਹੈ, ਦੇਖੋ ਸੀਵਰੇਜ ਦਾ ਜਦੋਂ ਵੀ ਕਿਤੇ ਕੰਮ ਹੁੰਦਾ ਥੋੜ੍ਹੀ ਜਨਤਾ ਨੂੰ ਪਰੇਸ਼ਾਨੀ ਹੁੰਦੀ, ਉਹ ਇਕੱਲਾ nangal ਨਹੀਂ, ਹੋਰ ਸ਼ਹਿਰਾਂ 'ਚ ਵੀ ਹੁੰਦਾ, ਕਿਉਂਕਿ ਇੱਕ ਵਾਰ ਪਟਾਈ ਹੁੰਦੀ ਹੈ, ਫਿਰ ਉਹ 'ਤੇ ਪਾਈਪਾਂ ਪੈਂਦੀਆਂ, ਫਿਰ ਉਹ 'ਤੇ ਮਿੱਟੀ ਪੈਂਦੀ ਹੈ, ਫਿਰ ਮਿੱਟੀ ਬੈਠਦੀ ਹੈ, ਕਿਉਂਕਿ 10-10 15-15 ਫੁੱਟ ਡਾਊਨ ਖੋਦਿਆ ਹੁੰਦਾ। ਹੁਣ ਜਿਵੇਂ ਜਵਾਹਰ ਮਾਰਕੀਟ ਵੀ ਆ, ਉਹ ਜਿੰਨੀ ਮਰਜ਼ੀ ਕੰਪੈਕਸ਼ਨ ਕਰ ਲਓ, ਜਦੋਂ 15 ਫੁੱਟ ਕੋਈ ਚੀਜ਼ ਤੁਸੀਂ ਖੋਦੋਗੇ, ਮਿੱਟੀ ਭਰੋਗੇ, ਫੁੱਟ 1.5 ਫੁੱਟ ਉਹਦੀ ਹੋਣੀ ਹੈ ਕਰੈਕਸ਼ਨ ਕੰਪੈਕਸ਼ਨ ਦੂਸਰੀ ਵਾਰ। ਇਸ ਕਰਕੇ ਕਈ ਵਾਰ ਆਪਾਂ ਸੀਵਰੇਜ ਬੋਰਡ ਵਾਲੇ ਸਾਲ ਸਾਲ ਕਈ ਵਾਰ ਸੜਕ ਨਹੀਂ ਬਣਦੀ ਕਈ ਜਗ੍ਹਾ। ਚਲੋ ਸੀਵਰੇਜ ਬੋਰਡ ਨਹੀਂ, ਸ਼ਹਿਰਾਂ 'ਚ ਆਪਾਂ ਲਾਈਏ, ਕਿਉਂਕਿ ਮੁੜ ਕੇ ਉਹ ਬੈਠ ਜਾਂਦੀ, ਫਿਰ ਕਹਿੰਦੇ ਹੁਣੇ ਬਣਾਈ ਸੀ, ਹੁਣੇ ਬੈਠ ਗਈ ਜੀ। ਉਹ ਪਰ ਉਹ 'ਚ ਟੈਕਨੀਕਲ ਰਹਿ ਗਈ ਨਾ। ਅੱਛਾ, ਜਾਂ ਉਹਦੀ ਉਸ ਲੈਵਲ ਦੀ ਕਿਉਰਿੰਗ, ਫਿਰ ਪੈਸੇ ਦਾ ਇਸ਼ੂ ਹੁੰਦਾ, ਠੀਕ ਹੈ ਕਿ ਨਹੀਂ? ਤੋ ਇਸ ਕਰਕੇ ਜੇ technically, I am not technical person, ਜਿਵੇਂ ਬਰਸਾਤ ਜੀ ਹੋ ਜਾਂਦੀ, ਮੰਨ ਲਓ ਜੂਨ 'ਚ ਕੋਈ ਕੰਮ ਕੀਤਾ, ਪੁਟਾਈ ਕੀਤੀ, ਜੇ ਜੁਲਾਈ 'ਚ ਬਰਸਾਤ ਹੋ ਗਈ, ਫਿਰ ਉਹ ਸੈੱਟ ਹੋ ਜਾਂਦੀ ਹੈ। ਤੋ ਇੱਦਾਂ ਦੀ ਦਿੱਕਤ ਹੈ। ਰੇਲਵੇ ਰੋਡ ਵਾਲੀ ਦੇਖੋ ਜਿਹੜੀ ਸੜਕ ਸੁੜਕ, ਕੁਛ ਤਾਂ ਸੀਵਰੇਜ ਬੋਰਡ ਬਣਾ ਰਿਹਾ, ਕੁਛ ਅਸੀਂ ਹੁਣ ਟੈਂਡਰ ਲਗਾਤੇ ਹੈਗੇ ਮੇਨ ਸੜਕ ਉਹਦੇ, ਉਹ ਜਲਦੀ ਅਸੀਂ ਕੰਪਲੀਟ ਕਰ ਦਾਂਗੇ, ਲੋਕਾਂ ਦੀ ਦਿੱਕਤ ਨੂੰ ਦੂਰ ਕਰ। ਰੁਕਾਵਟ ਪਾਣੀ ਟੈਂਡਰ ਲੱਗ ਰਹੇ ਆ, ਸਪਲਾਈ ਵਰਕ ਆਰਡਰ ਦਿੰਦੇ ਆ, ਕੰਮ ਠੇਕੇਦਾਰ ਦੇ ਵੇਲੇ ਸਿਰ ਸ਼ੁਰੂ ਕਰਦੇ ਆ। ਕੋਈ ਪਾਰਟਿਕੂਲਰ ਇੱਦਾਂ ਦਾ ਕੋਈ ਸਾਡਾ ਕਿਉਂ ਹੋਣਾ, ਮਤਲਬ ਕਿ ਸਾਡਾ ਕੋਈ ਨਿੱਜੀ ਇੰਟਰਸਟ ਤਾਂ ਕਿਸੇ ਦਾ ਹੈ ਨਹੀਂ। ਸਾਰੇ ਅਧਿਕਾਰੀ ਤਕਰੀਬਨ ਸਰਕਾਰ ਵੱਲੋਂ ਲਗਾਏ ਗਏ ਆ, ਕੋਈ ਕਿੱਥੋਂ ਆਉਂਦਾ, ਇਸੇ ਪਰਪਸ ਲਈ ਹੈ ਵੀ ਕੰਮ ਕੀਤੇ ਜਾਣ। ਹੁਣ ਉਹ ਕੀ ਕਾਰਨ ਹੈ, ਕੋਈ ਪਾਰਟਿਕੂਲਰ ਹੋਏ ਤਾਂ ਆਪਾਂ ਐਕਸਪਲੇਨ ਕਰ ਸਕਦੇ ਹਾਂ, ਜਨਰਲ ਤਾਂ ਮੈਂ ਕੀ ਐਕਸਪਲੇਨ ਕਰ ਸਕਦਾ ਹੈ ਨਾ।